ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਮੈਂ ਵੀ ਬਹੁਤ ਵਧੀਆ ਹਾਂ। ਬਣੇ ਰਹਿਣਾ ਫਿਰ ਵਲੌਗ 'ਚ ਤੁਸੀਂ ਅੱਗੇ ਵੀ ਮੇਰੇ ਨਾਲ। ਤੇ ਵਾਲੀ ਸਾਈਡ ਤੋਂ ਹੁਣ ਅਸੀਂ ਆ ਗਏ ਹਾਂ ਅੰਦਰ ਤੇ ਦੇਖ ਹੀ ਲੈਂਦੇ ਹੋ ਉਸ ਸਾਈਡ ਕਿੰਨਾ ਕੁ ਰਸਤਾ ਹੈ। ਮਤਲਬ ਮੈਨੂੰ ਇਹ ਇੰਟਰਸਟ ਹੈ ਕਿ ਮੈਂ ਇੱਧਰ ਦੀ ਜਾ ਕੇ ਦੇਖਾਂ ਕਿ ਸਾਈਡਾਂ ਤੇ ਪਾਣੀ ਆ ਤੇ ਜਿਹੜਾ ਰਸਤਾ ਹੈ ਉਹ ਕਿੱਦਾਂ ਦਾ ਹੈ, ਜਿਹੜਾ ਪੱਟੀਦਾਰ ਇਹਨਾਂ ਨੇ ਹੁਣੀ ਕਿਹਾ ਹੈ। ਇਸ ਲਈ ਅਸੀਂ ਇੱਧਰ ਅੰਦਰ ਦੀ ਆ ਗਏ। ਉਹ ਕੋਈ ਫਿਸ਼ ਪਕੜ ਰਿਹਾ ਹੈ, ਇਹ ਸਹੀ ਹੈ, ਸਹੀ ਹੁਣ ਤੇ ਪੱਕਾ ਹੈ। ਪਾਣੀ ਵੀ ਦਿਖਦਾ ਪਿਆ ਤੇ ਉਹ ਕੋਈ ਫਿਸ਼ ਫੜਦਾ ਹੈ।
एंट्री करो।
ਹੈਂ?
हाँ,
ਹੂੰ
मुड़ के मुड़ के करो।
ਹੂੰ
हाँ, इतना रास्ता
ਫਲਾਵਰ ਦਾ ਸਾਈਜ਼ ਕਿੰਨਾ ਵੱਡਾ ਹੈ। ਇੱਥੇ ਵੀ ਹਿਬਿਸਕਸ ਆ ਪਰ ਪੀਚ ਕਲਰ ਦੇ, ਕਿੰਨੇ ਸੋਹਣੇ ਲੱਗਦੇ ਪਏ। ਰਸਤਾ ਕਿੱਧਰੋਂ ਆ? ਇਧਰੋਂ ਦੀ ਰਸਤਾ ਆ ਸਿੱਧੀ, ਉਹ ਪੱਟੀ ਹੈ ਪਰ ਉਹ ਕਿਸੇ ਦੇ ਘਰ ਤੱਕ ਜਾਂਦੀ ਹੈ ਉਧਰੋਂ।
हम्म
ਬਾਕੀ ਦੋਨੋਂ ਸਾਈਡ ਤੇ ਪਾਣੀ ਹੈ।
जा, जा, जाने का जाना।
ਨਾ ਨਾ ਨਾ, ਮੈਂ ਪਹਿਲੇ ਹੀ ਕਿਹਾ, ਮੈਂ ਕਿ ਇਹ ਰਸਤਾ ਕਿਸੇ ਦੇ ਘਰ ਦੇ ਅੰਦਰ ਜਾਂਦਾ ਹੋਣਾ। ਉਹ ਸਾਹਮਣੇ ਜਿਹੜਾ ਘਰ ਦਿਖਦਾ ਪਿਆ ਹੈ ਨਾ, ਉਹਨਾਂ ਦੇ ਘਰ ਦਾ ਰਸਤਾ ਹੈ, ਬਾਕੀ ਸਾਰਾ ਪਾਣੀ ਹੈ। ਇਹ ਦੇਖੋ, ਲੋਟਸ ਹੈ ਨਾ?
लोटस नहीं है, लोटस नहीं, दूसरा।
ਆਹੋ, ਨਹੀਂ ਇਹ ਪੱਤੇ।
हाँ, दू, दू, दूसरा है, लोटस का नहीं है, दूसरा पत्ता है, दूसरा फ्लावर का है।
ਅੱਛਾ, ਉਹ ਸਾਹਮਣੇ ਕੋਈ ਆਂਦਾ ਵੀ ਪਿਆ ਹੈ ਘਰ ਤੋਂ।
हम लोग आंबल बोलते हैं,
ਹੂੰ
आंबल बोलते हैं, आंबल आंबल।
ਛੋਟਾ ਜਿਹਾ ਫਲਾਵਰ। ਕੀ ਨਾਮ ਹੈ ਫੁੱਲ ਦਾ?
हम्म? कुछ नाम कुछ नहीं है।
ਨਾਮ ਕੁਛ ਨਹੀਂ ਹੈ, ਪਰ ਫਿਰ ਵੀ ਮੈਨੂੰ ਦੇ ਦਿੱਤਾ ਹੈ, ਬਟ ਸੋਹਣਾ ਹੈ। ਰਾਤ ਨੂੰ ਬੂਟੇ ਨਹੀਂ ਤੋੜੀ, ਮਤਲਬ ਸ਼ਾਮ ਹੋ ਚੁੱਕੀ ਹੈ ਨਾ, ਸ਼ਾਮ ਨੂੰ ਕਹਿੰਦੇ ਬੂਟਿਆਂ ਨੂੰ ਹੱਥ ਨਹੀਂ ਲਾਈਦਾ। ਇਹ ਰਸਤੇ 'ਚ ਮਧੂਮਤੀ,
देखें
ਪਰ ਫਲਾਵਰ ਜਿਹੜੇ ਆ ਉਹ ਦੂਸਰੀ ਸਾਈਡ ਦਿਖਦੇ ਆ ਜ਼ਿਆਦਾ। ਮਧੂਮਤੀ ਨਹੀਂ ਦਿਖ ਗਏ, ਦਿਖ ਗਏ, ਰਹਿਣ ਦਿਓ, ਰਹਿਣ ਦਿਓ, ਰਹਿਣ ਦਿਓ, ਰਿਸਕ ਨਾ ਲਓ, ਇਧਰੋਂ ਦਿਖਦੇ ਆ। ਦੇਖੋ, ਇਹ ਹੈਗੇ ਮਧੂਮਤੀ। ਇਧਰੋਂ ਵੀ ਰਸਤਾ ਹੈ, ਇਹ ਵੀ ਕਿਸੇ ਦੇ ਘਰ ਤੱਕ ਜਾਂਦਾ, ਉਹ ਸਾਹਮਣੇ ਘਰ ਦਿਖਦਾ ਪਿਆ। ਸਾਰੇ ਯੈਲੋ ਫਲਾਵਰ ਕਿੰਨਾ ਸੋਹਣਾ ਲੱਗਦਾ ਪਿਆ। ਹਾਂ ਦੇਖੋ,
इस पकड़ने के लिए कल आएगा, आएगा मेरे साथ।
ਆਵਾਂਗੀ।
ਇਹ ਇੰਨੇ ਬਬਲ ਆਉਂਦੇ ਇੱਥੇ, ਫਿਸ਼ ਹੈ ਨਾ ਉਹ ਦੋਨੋਂ ਸਾਈਡ।
इधर भी।
ਇੱਧਰ ਜਿਹੜੇ ਇੱਦਾਂ ਬਬਲ ਆਉਂਦੇ ਆ, ਉਸ ਸਾਈਡ ਵੀ ਹੈ, ਪਰ ਪਾਣੀ ਇੱਧਰ ਮੈਲਾ ਆ। ਹਾਂ, ਬਬਲਸ ਤੋਂ ਪਤਾ ਲੱਗਦਾ ਪਿਆ ਕਿ ਬਬਲਸ ਤੋਂ ਪਤਾ ਲੱਗ ਜਾਂਦਾ ਕਿ ਇੱਥੇ ਇੱਥੇ ਫਿਸ਼ ਹੈਗੀ ਹੈ ਇਸ ਟਾਈਮ। ਪਰ ਪਾਣੀ ਜਿਹੜਾ ਹੈ ਨਾ ਬਹੁਤ ਜ਼ਿਆਦਾ, ਕੀ ਕਹਿੰਦੇ, ਡਾਰਕ ਕਲਰ ਦਾ ਹੈ, ਮਿੱਟੀ ਵਾਲਾ ਪਾਣੀ ਹੈ, ਇਸ ਕਰਕੇ ਫਿਸ਼ ਤਾਂ ਨਹੀਂ ਦਿਖਦੀ।
हम्म।
ਉਹ ਉਹ ਦੂਰ ਕਿੰਨੀ ਹੈ, ਉਹ ਉੱਥੋਂ ਬਬਲ ਬਹੁਤ ਜ਼ਿਆਦਾ ਉੱਥੋਂ।
हम्म, इधर ज़्यादा है।
ਹਾਂ ਹਾਂ
हाँ।
ਫੁੱਲ ਕਿੰਨੇ ਸੋਹਣੇ। ਉਹ ਸਾਹਮਣੇ ਦੀਵਾ ਇੱਦਾਂ ਕਿਉਂ ਜਲਾ ਕੇ ਰੱਖਦੇ ਉਹ?
हम्म, लगाता है।
ਇੱਥੇ ਇੱਧਰ ਹੀ ਇੱਦਾਂ ਹੀ ਪੂਜਾ ਕਰਦੇ ਆ?
हम्म हम्म।
ਮਤਲਬ ਐਂਟਰੈਂਸ ਤੇ ਹੀ ਦੀਵਾ ਜਲਾਉਂਦੇ ਆ ਨਾ ਜਿਹੜੇ ਵੀ ਮਤਲਬ ਹਿੰਦੂ ਕਮਿਊਨਿਟੀ ਵਾਲੇ ਆ ਇੱਥੇ, ਹੈ ਨਾ, ਅੰਦਰ ਨਹੀਂ।
हम्म। हाँ यार। हाँ।
ਉਸ ਦਿਨ ਅਸੀਂ ਓਨੀ ਕੇ ਘਰ ਗਏ ਨਾ, ਉਹਨਾਂ ਨੇ ਵੀ ਇੱਦਾਂ ਹੀ ਜਲਾਇਆ ਸੀ।
शाम शाम को सब लोग ऐसे करते हैं करके।
ਹਾਂ, ਔਰ ਵੀ ਕਿੰਨੀ ਜ਼ਿਆਦਾ ਵੱਡੀ ਹੈ।
कोई लोग अंदर करते, कोई लोग बाहर करते हैं।
ਹਾਂ, ਵੈਰੀ ਬਿਊਟੀਫੁਲ, ਬਹੁਤ ਸੋਹਣਾ ਘਰ। ਆਇਓ ਹਾਏ, ਪਤਾ ਨਹੀਂ ਕੀ ਸੀ, ਸ਼ੂਟ ਤੇ ਕਰਨ ਦਿੰਦੇ ਮੈਨੂੰ, ਫੜਿਆ ਸੀ ਤਾਂ। ਹੂੰ ਸਦਾ ਬਹਾਰ। ਇੱਧਰ ਤੇ ਸੋਹਣੇ ਸੋਹਣੇ ਬੂਟੇ ਇੱਦਾਂ ਹੀ ਮਿਲ ਜਾਂਦੇ। ਉਹ ਹੈਗਾ ਹੈ ਲਾਈਟ ਕਲਰ, ਇਹ ਹੈਗਾ dark colour. Money plant, money plant, ਇਹ ਤਾਂ ਕਿੱਡੇ ਵੱਡੇ ਵੱਡੇ ਪੱਤੇ। ਸਿੰਪਲ ਘਰ ਵੀ ਆ, ਮਾਡਰਨ ਵੀ ਆ, ਬਹੁਤ ਜ਼ਿਆਦਾ ਪੁਰਾਣੇ ਵੀ ਆ, ਹਰ ਤਰ੍ਹਾਂ ਦੇ ਘਰ ਆ। ਸਾਈਡ ਚੁੱਪ ਹਾਂ, ਚੁੱਪ ਚੁੱਪ ਕਰਕੇ ਚੱਲੋ ਤੇ ਪੰਛੀਆਂ ਦੀਆਂ ਆਵਾਜ਼ਾਂ, ਕੀੜੇ ਮਕੌੜੇ ਦੀਆਂ ਆਵਾਜ਼ਾਂ ਜਿਹੜੀਆਂ ਹੈ ਉਹ ਸੁਣਾਈ ਦਿੰਦੀਆਂ। ਸਾਰਾ ਜੰਗਲ ਆ। ਹੂੰ ਫਿਰ ਸਬਜ਼ੀ ਵਾਲੀ ਦੁਕਾਨ।
ए,
ਹੋਲਸੇਲ ਸ਼ਾਪ ਹੈ ਕਿ ਰੀਟੇਲ ਸ਼ਾਪ?
हैं?
ਹੋਲਸੇਲ ਕਿ retail?
Wholesale.
Wholesale, ਹੋਲਸੇਲ ਸ਼ਾਪ ਹੈ ਸਬਜ਼ੀ।
हाँ। बैंगन चाहिए, बैंगन बैंगन।
ਬੈਂਗਣ।
हाँ।
വഴുതനങ്ങ ഉണ്ട് ചേട്ടാ? വഴുതനങ്ങ വഴുതനങ്ങ ഇല്ല. ആ ഓ ആ, ആ, ചെറുതൊന്ന് കാണിച്ചാൽ. അതല്ല, അല്ല, മറ്റേത് ചെറുത് ചെറുത്.
ਇਹ ਵਾਲੇ ਇੱਕ ਇੱਕ ਐਡਾ ਛੋਟਾ ਸਾਈਜ਼ ਹੁੰਦਾ।
വഴുതനങ്ങയല്ലേ? ആ ആ ചെറുതുണ്ടോ? ചെറിയ ടൈപ്പ് ഇല്ല. ആ ਠੀਕ।
ਅਸੀਂ ਲੈਣੇ ਸੀਗੇ ਛੋਟੇ ਬੈਂਗਣ, ਉਹ ਤਾਂ ਸਾਨੂੰ ਮਿਲੇ ਨਹੀਂ। ਤੇ ਚਲੋ ਹੁਣ ਵਾਪਸ ਘਰ ਨੂੰ ਹੀ ਚੱਲਦੇ ਹਾਂ।
മന്ദം.